ਮੇਰੀ ਨਣਦ ਪ੍ਰਾਹੁਣੀ ਆਈ, ਪੱਟ ਦਾ ਪੰਘੂੜਾ ਡਾਹੁੰਨੀ ਆਂ। ਮੇਰੀ ਨਣਦ ਪ੍ਰਾਹੁਣੀ ਆਈ, ਪੱਟ ਦਾ ਪੰਘੂੜਾ ਡਾਹੁੰਨੀ ਆਂ। ਮੇਰੀ ਨਣਦ ਪ੍ਰਾਹੁਣੀ ਆਈ, ਪੱਟ ਦਾ ਪੰਘੂੜਾ ਡਾਹੁੰਨੀ ਆਂ। ਬੜਾ ਚਿੱਤ ਸੀ ਮਿਲਣ ਨੂੰ ਕਰਦਾ, ਘੁੱਟ ਘੁੱਟ ਜੱਫੀ ਪਾਉਨੀ ਆਂ। ਬੜਾ ਚਿੱਤ ਸੀ ਮਿਲਣ ਨੂੰ ਕਰਦਾ, ਘੁੱਟ ਘੁੱਟ ਜੱਫੀ ਪਾਉਨੀ ਆਂ। ਬੜਾ ਚਿੱਤ ਸੀ ਮਿਲਣ ਨੂੰ ਕਰਦਾ, ਘੁੱਟ ਘੁੱਟ ਜੱਫੀ ਪਾਉਨੀ ਆਂ। ਮੇਰੀ ਸੱਸ ਨੀ ਮੇਰੀ ਨਣਦ ਰਕਾਨ ਬਥੇਰੀ, ਥੱਕਾਂ ਨਾ ਸਿਫਤ ਕਰਦੀ। ਮੇਰੀ ਨਣਦ ਰਕਾਨ ਬਥੇਰੀ, ਮੈਂ ਥੱਕਾਂ ਨਾ ਸਿਫਤ ਕਰਦੀ। ਮੇਰੀ ਨਣਦ ਰਕਾਨ ਬਥੇਰੀ, ਮੈਂ ਥੱਕਾਂ ਨਾ ਸਿਫਤ ਕਰਦੀ।